ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਕੰਨ ਖਜੂਰੇ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਕੰਨ ਖਜੂਰਾ ਜਿਹੜਾ, ਇਹਨੂੰ ਸੰਸਕ੍ਰਿਤ ਵਿੱਚ ਸਤਪਦੀ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਕੰਨ ਗੋਜਰ ਜਾਂ ਕੰਨ ਖਜੂਰਾ ਕਿਹਾ ਜਾਂਦਾ ਹੈ। ਇਹ ਜਿਹੜਾ ਕੰਨ ਖਜੂਰਾ ਹੈ, ਜਿਸ ਤਰ੍ਹਾਂ ਕਿ 25 ਖੰਡਾਂ ਵਿੱਚ ਵਿਭਾਜਿਤ ਹੁੰਦਾ ਹੈ, ਪ੍ਰਤੇਕ ਖੰਡ ਵਿੱਚ ਚਾਰ ਪੈਰ ਹੁੰਦੇ ਆ ਔਰ ਇਹ ਜਿਹੜਾ ਕੰਨ ਖਜੂਰਾ ਹੈ ਵਿਸ਼ਾਕਤ ਹੁੰਦਾ ਹੈ, ਜ਼ਹਿਰੀਲਾ ਹੁੰਦਾ ਹੈ ਔਰ ਇਹਦੇ ਜਬੜਾਂ ਵਿੱਚ ਵਿੱਛ ਹੁੰਦਾ ਹੈ ਔਰ ਜਿੱਥੇ ਚਿਪਕ ਜਾਂਦਾ ਹੈ ਇਸ ਨੂੰ ਪੱਟਣਾ ਅਸੰਭਵ ਹੋ ਜਾਂਦਾ ਹੈ ਔਰ ਮੁਸ਼ਕਲ ਹੋ ਜਾਂਦਾ ਹੈ। ਇਹ ਜਿਹੜਾ ਕੰਨ ਖਜੂਰਾ ਹੈ, ਜਿਸ ਤਰ੍ਹਾਂ ਕਿ ਇਹ ਚਿਪਕ ਜਾਂਦਾ ਹੈ ਔਰ ਪਕੜ ਮਜ਼ਬੂਤ ਕਰਦਾ ਜਾਂਦਾ ਹੈ ਔਰ ਇਹਦੇ ਜਿੰਨੇ ਪੈਰ ਹੁੰਦੇ ਆ ਸਾਰੇ ਪੈਰਾਂ ਦੇ ਨਾਲ ਚਿਪਕ ਜਾਂਦਾ ਹੈ ਔਰ ਚਿਮਟੀ ਨਾਲ ਵੀ ਨਹੀਂ ਪੱਟਿਆ ਜਾਂਦਾ। ਜਿਸ ਤਰ੍ਹਾਂ ਕਿ ਇਹਨੂੰ ਪੱਟਣ ਦੇ ਲਈ ਗੁੜ ਦਾ ਭਿੱਗਾ ਕੱਪੜਾ ਇਹਦੇ ਨੇੜੇ ਕਰਨਾ ਹੁੰਦਾ ਹੈ ਔਰ ਇਹ ਮਨੁੱਖ ਨੂੰ ਛੱਡ ਕੇ ਔਰ ਕੱਪੜੇ 'ਤੇ ਚਿਪਕ ਜਾਂਦਾ ਹੈ। ਔਰ ਇਸ ਤਰ੍ਹਾਂ ਕਿ ਇਹ ਜਿਹੜਾ ਕੰਨ ਖਜੂਰਾ ਹੈ ਵਿਸ਼ਾਕਤ ਹੁੰਦਾ ਹੈ, ਜ਼ਹਿਰੀਲਾ ਹੁੰਦਾ ਹੈ। ਜਿਸ ਜਗ੍ਹਾ 'ਤੇ ਚਿਪਕ ਜਾਂਦਾ ਹੈ ਉਹ ਜਗ੍ਹਾ 'ਤੇ ਸੂਜਨ ਹੋ ਜਾਂਦੀ ਹੈ ਔਰ ਰੰਗ ਲਾਲ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਕੰਨ ਖਜੂਰੇ ਦੇ ਵਿੱਛ ਨਾਲ ਮੁਰਛਾ ਹੋ ਜਾਂਦੀ ਹੈ, ਚੱਕਰ ਆਉਣੇ ਲੱਗਦੇ ਹੈ ਔਰ ਮੁਰਛਾ ਹੋ ਜਾਂਦੀ ਹੈ। ਜਿਸ ਤਰ੍ਹਾਂ ਕਿ ਕੰਨ ਖਜੂਰਾ ਜਿਹੜਾ ਹੈ ਜਿਸ ਜਗ੍ਹਾ 'ਤੇ ਚਿਪਕ ਜਾਂਦਾ ਹੈ ਔਰ ਉਸ ਜਗ੍ਹਾ 'ਤੇ ਸਫੇਦ ਔਰ ਪੀਲੀਆਂ ਔਰ ਲਾਲ ਫਿੰਸੀਆਂ ਉਤਪੰਨ ਹੋ ਜਾਂਦੀਆਂ ਔਰ ਕੰਨ ਖਜੂਰਾ ਜਿਹੜਾ ਹੈ ਜਿਸ ਜਗ੍ਹਾ 'ਤੇ ਚਿਪਕ ਜਾਂਦਾ ਹੈ ਔਰ ਉਸ 'ਤੇ ਜ਼ਖਮ ਹੋ ਜਾਂਦੇ ਹੈ, ਸੂਜਨ ਹੋ ਜਾਂਦੀ ਹੈ ਔਰ ਜੀ ਮਚਲਾਉਣ ਲੱਗ ਜਾਂਦਾ ਹੈ, ਦਿਲ ਘਬਰਾਉਣ ਲੱਗ ਜਾਂਦਾ ਹੈ, ਮੁਰਛਾ, ਬੇਹੋਸ਼ੀ ਆਦਿਕ ਰੋਗ ਹੋ ਜਾਂਦੇ ਹੈ। ਔਰ ਕੰਨ ਖਜੂਰਾ ਜਿਹੜਾ ਵਿਸ਼ਾਕਤ ਹੁੰਦਾ ਹੈ, ਜ਼ਹਿਰੀਲਾ ਹੁੰਦਾ ਹੈ। ਜਾਂ ਮਨੁੱਖ ਵਿਸ਼ਰਾਮ ਕਰਨ ਦੇ ਲਈ ਜ਼ਮੀਨ 'ਤੇ ਪੈਂਦਾ ਹੈ ਤਾਂ ਇਹ ਕੰਨ ਖਜੂਰਾ ਜਿਹੜਾ ਕੰਨ 'ਚ ਪੈ ਜਾਂਦਾ ਹੈ ਔਰ ਇਸ ਨੂੰ ਨਿਕਾਲਣ ਦੇ ਲਈ ਜਿਸ ਤਰ੍ਹਾਂ ਕਿ ਦਾਰੂ ਹਲਦੀ ਦਾ ਪਾਣੀ ਹੋਵੇ ਗਰਮ, ਉਹਦੇ ਨਾਲ ਇਹ ਬਾਹਰ ਨਿਕਲ ਆਉਂਦਾ ਹੈ, ਜਾਂ ਫਿਰ ਸੇਧਾ ਨਮਕ ਦਾ ਗਰਮ ਪਾਣੀ ਕੰਨ 'ਚ ਪਾਉਣ ਤੇ ਇਹ ਬਾਹਰ ਆ ਜਾਂਦਾ ਹੈ, ਜਾਂ ਫਿਰ ਜਿਸ ਤਰ੍ਹਾਂ ਕਿ ਕੰਨ ਖਜੂਰਾ ਜਿਹੜਾ ਹੈ, ਕੰਨ 'ਚ ਗਰਮ ਪਾਣੀ ਪਾਉਣ ਤੇ ਵੀ ਬਾਹਰ ਆ ਜਾਂਦਾ ਹੈ। ਔਰ ਇਹ ਜਿਹੜਾ ਕੰਨ ਖਜੂਰਾ ਹੈ, ਵਿਸ਼ਾਕਤ ਹੁੰਦਾ ਹੈ, ਜ਼ਹਿਰੀਲਾ ਹੁੰਦਾ ਹੈ ਔਰ ਇਹਦੇ ਡੰਗ ਨਾਲ ਦਰਦ ਹੋਣ ਲੱਗਦਾ ਹੈ ਔਰ ਸਰੀਰ ਮੱਚਣ ਲੱਗਦਾ ਹੈ ਔਰ ਚੱਕਰ ਆਉਣ ਲੱਗ ਜਾਂਦੀ ਹੈ, ਬੇਹੋਸ਼ੀ ਆਦਿਕ ਰੋਗ ਬਣਦੇ ਹੈ। ਔਰ ਜਿਸ ਤਰ੍ਹਾਂ ਕਿ ਕੰਨ ਖਜੂਰਾ ਇੱਕ ਵਿਸ਼ਾਕਤ ਜੀਵ ਹੁੰਦਾ ਹੈ, ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਤਾਬਰ ਦਿਸ਼ਟੇ ਸੋਫੋ ਵੇਦਨਾ ਦਾਹਚ ਹਿਰਦੇ ਸਵੇਤਾਗਨ ਪ੍ਰਭਾ ਭਇਆ ਮੇਤ ਦੇਵ ਦਾਹੋ ਮੁਰਛਾ ਚਾਤੀ ਮਾਤਰਮ ਸਵੇਤ ਪਿੰਡ ਕੋਤ ਪਤਿਸ਼ਚ ਪੀਤਾ ਸਤਪਦੀ ਦੰਸਹ। ਇਸ ਤਰ੍ਹਾਂ ਕਿ ਇਹ ਜਿਹੜਾ ਕੰਨ ਖਜੂਰਾ ਹੁੰਦਾ ਹੈ, ਸਵੇਤ ਪਿੰਡ ਤਾਬਰ ਦਿਸ਼ਟੇ ਸੋਫੋ, ਇਹ ਜਿਹੜਾ ਕੰਨ ਖਜੂਰਾ ਹੁੰਦਾ ਹੈ, ਜਿਸ ਜਗ੍ਹਾ ਦੇ ਵਿੱਚ, ਜਿਸ ਜਗ੍ਹਾ ਤੇ ਡੰਗ ਮਾਰਦਾ ਹੈ, ਤਾਬਰ ਦਿਸ਼ਟੇ ਸੋਫੋ, ਔਰ ਸੋਫ ਸੂਜਨ ਉਤਪੰਨ ਹੋ ਜਾਂਦੀ ਹੈ। ਸੋਫੋ ਵੇਦਨਾ, ਵੇਦਨਾ ਹੈ, ਪੀੜਾ ਉਤਪੰਨ ਹੋ ਜਾਂਦੀ ਹੈ। ਵੇਦਨਾ ਦਾਹਚ ਹਿਰਦੇ, ਔਰ ਹਿਰਦੇ ਨੂੰ ਜਲਨ ਹੋਣ ਲੱਗ ਜਾਂਦੀ ਹੈ, ਦਾਹ ਹੋਣ ਲੱਗ ਜਾਂਦਾ ਦਿਲ ਨੂੰ। ਦਾਹਚ ਹਿਰਦੇ ਸਵੇਤਾਗਨ ਪ੍ਰਭਾ ਭਇਆ, ਔਰ ਜਿਹੜਾ ਸਵੇਤਾਗਨ ਪ੍ਰਭਾ ਕੰਨ ਖਜੂਰਾ ਹੁੰਦਾ ਹੈ, ਔਰ ਇਹਦੇ ਨਾਲ ਜਿਸ ਤਰ੍ਹਾਂ ਕਿ ਦਾਹ ਹੋਣ ਲੱਗ ਜਾਂਦਾ ਹੈ ਔਰ ਮੁਰਛਾ ਵੀ, ਦਾਹੋ ਮੁਰਛਾ ਬੇਹੋਸ਼ੀ, ਚਾਤੀ ਮਾਤਰਮ ਸਵੇਤ ਪਿੰਡ ਕੋਤ ਪਤਿਸ਼ਚ ਪੀਤਾ ਸਤਪਦੀ ਦੰਸਾ, ਔਰ ਸਤਪਦੀ ਦਾ ਦੰਸਾ ਜਿਹੜਾ ਪੀਲਾ ਹੁੰਦਾ ਹੈ, ਜਿਸ ਜਗ੍ਹਾ ਦੇ ਵਿੱਚ ਜਿਸ ਤੇ ਡੰਗ ਮਾਰਦਾ, ਉਹ ਜਗ੍ਹਾ ਤੇ ਪੀਲਾ ਹੋਣ ਲੱਗ ਜਾਂਦਾ ਹੈ। ਔਰ ਲਾਲ ਫੁੰਸੀਆਂ, ਸਫੇਦ ਫੁੰਸੀਆਂ, ਪੀਲੀਆਂ ਫੁੰਸੀਆਂ, ਜਿਸ ਤਰ੍ਹਾਂ ਕਿ ਇਹ ਜਿਹੜਾ ਕੰਨ ਖਜੂਰਾ ਹੁੰਦਾ ਹੈ, ਅੱਠ ਪ੍ਰਕਾਰ ਦਾ ਹੁੰਦਾ ਹੈ। ਔਰ ਸਵੇਤ ਅਗਨ ਪ੍ਰਭਾ ਔਰ ਅਗਨ ਪ੍ਰਭਾ, ਇਹ ਦੋ ਕਿਸਮ ਦਾ ਕੰਨ ਖਜੂਰਾ ਜਿਹੜਾ ਭਿਅੰਕਰ, ਵਿਸ਼ੈਲਾ, ਜ਼ਹਿਰੀਲਾ ਹੁੰਦਾ ਹੈ ਔਰ ਬਹੁਤ ਭਿਆਨਕ ਇਹਦੇ ਵਿੱਚ ਵਿਰਛ ਹੁੰਦਾ ਹੈ। ਅਧਿਕ ਜਾਣਕਾਰੀ ਦੇ ਲਈ ਫੋਨ ਕੀਜੀਏ 85599 61130। ਮੈਂ vade surjeet singh peori, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਜੈ ਭੀਮ, ਜੈ ਭਾਰਤ। ਨਮਸਕਾਰ, ਸਤਿ ਸ੍ਰੀ ਅਕਾਲ।